ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਾਂ ਹੋਰ ਪੰਥਕ ਜਥੇਬੰਦੀਆਂ ਵੱਲੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਸਰੋਪਾਉ ਦਿੱਤਾ ਗਿਆ ਹੈ ਤੇ ਮਾਨਤਾ ਦਿੱਤੀ ਗਈ ਹੈ ਕਿ ਹੁਣ ਸਰਬੱਤ ਖਾਲਸੇ ਦੇ ਜਥੇਦਾਰ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਜਥੇਦਾਰ ਥਾਪਿਆ ਗਿਆ ਸੀ, ਤਾਂ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਨਾ ਮਨਜ਼ੂਰ ਕੀਤਾ ਗਿਆ ਸੀ। ਕਿਹਾ ਗਿਆ ਸੀ ਕਿ ਇਹ ਸਾਨੂੰ ਜਥੇਦਾਰ ਮਨਜ਼ੂਰ ਨਹੀਂ ਹੈ, ਇਹ ਇੱਕ ਪਰਿਵਾਰ, ਇੱਕ ਜਥੇਬੰਦੀ ਦੇ ਜਥੇਦਾਰ ਹੈ। ਪਰ ਸੋਚਣ ਵਾਲੀ ਗੱਲ ਹੈ ਕਿ ਹੁਣ ਅੰਦਰ ਖਾਤੇ ਕੀ ਸਮਝੌਤਾ ਹੋਇਆ ਜਿਹਦੇ ਨਾਲ ਕਿ ਜਥੇਦਾਰ ਸਾਹਿਬ ਤੁਹਾਨੂੰ ਪ੍ਰਵਾਨ ਹੋ ਗਏ। ਸੁਖਬੀਰ ਬਾਦਲ ਦਾ ਬਣਾਇਆ ਜਥੇਦਾਰ ਅੱਜ ਤੁਹਾਨੂੰ ਕਿਵੇਂ ਮਨਜ਼ੂਰ ਹੋ ਗਿਆ? ਕਿਤੇ ਤਾਂ ਨਹੀਂ ਕਿ ਨਾਗਪੁਰ ਵਾਲੇ ਰਿਮੋਟ ਤੋਂ ਤੁਹਾਨੂੰ ਡਾਇਰੈਕਸ਼ਨ ਹੋ ਗਈ ਹੋਵੇ ਕਿ ਹੁਣ ਇਹਨਾਂ ਦੇ ਨਾਲ ਸਮਝੌਤਾ ਕਰ ਲਓ, ਜਿਹੜਾ ਕੱਲ੍ਹ ਤੱਕ ਕਿਸੇ ਇੱਕ ਧਿਰ ਦਾ ਸੀ, ਇਕੱਲੇ ਸੁਖਬੀਰ ਬਾਦਲ ਦਾ ਸੀ, ਅੱਜ ਉਹ ਤੁਹਾਡੇ ਸਰੋਪਾ ਦੇਣ ਦੇ ਨਾਲ ਪ੍ਰਮਾਣਿਤ ਹੋ ਗਿਆ। ਕਿਤੇ ਤਾਂ ਨਹੀਂ ਕਿ ਤੁਸੀਂ ਇਹਨਾਂ ਧਾਰਮਿਕ ਜਥੇਬੰਦੀਆਂ ਦੀ ਮਾਨ ਮਰਿਆਦਾ ਨੂੰ ਢਾਹ ਲਾ ਰਹੇ ਹੋ? ਜਿਨ੍ਹਾਂ ਨੂੰ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।